ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਤੁਹਾਨੂੰ ਪਤਾ ਹੀ ਹੈ, ਕਈ ਜ਼ਿਲ੍ਹਿਆਂ ਦੇ ਵਿੱਚ ਬਹੁਤ ਜ਼ਿਆਦਾ ਦਰਿਆ ਨੇ ਨੁਕਸਾਨ ਕੀਤਾ ਹੈ। ਤਕਰੀਬਨ 12-13 ਜ਼ਿਲ੍ਹਿਆਂ ਦੇ ਵਿੱਚ ਜਿਹੜੇ ਵਿਚਾਰੇ ਘਰੋਂ ਬੇਘਰ ਹੋ ਚੁੱਕੇ ਨੇ, ਡੰਗਰ ਪਸ਼ੂ ਮਰ ਚੁੱਕੇ ਨੇ, ਗਾਦ ਦੇ ਨਾਲ ਘਰ ਭਰ ਚੁੱਕੇ ਨੇ। ਸੋ ਆਪਾਂ ਪੰਜਾਬ ਦੇ ਲੋਕ ਆਪਣੇ ਪੰਜਾਬੀ ਹੋਣ ਦੇ ਨਾਤੇ ਬਹੁਤ ਵੱਡੀ ਮਦਦ ਪੰਜਾਬ ਦੇ ਲੋਕ ਕਰ ਰਹੇ ਨੇ, ਕਿਉਂਕਿ ਹੱਕ ਵੀ ਬਣਦਾ ਆਪਾਂ ਪੰਜਾਬੀ ਹੋਣ ਦੇ ਨਾਤੇ ਪੰਜਾਬੀ ਨਾਲ ਖੜ੍ਹਨਾ। ਪਰ ਆਪਣੀ ਜਿਹੜੀ ਸਿੱਖ ਕੌਮ ਆ, ਉਹ ਹਰੇਕ ਧਰਮ ਦੇ ਨਾਲ ਖੜ੍ਹਦੀ ਹੈ, ਚਾਹੇ ਕਿਸੇ ਦਾ ਵੀ ਕੋਈ ਮਾਲੀ ਜਾਨੀ ਨੁਕਸਾਨ ਹੋਵੇ ਤਾਂ ਸਭ ਤੋਂ ਅੱਗੇ ਸਾਡੇ ਪੰਜਾਬ ਦੇ ਲੋਕ ਉਹਨਾਂ ਦੇ ਨਾਲ ਖੜ੍ਹਦੇ ਨੇ। ਸੋ ਬੇਨਤੀ ਹੈ ਸਾਡੇ ਨਗਰ ਨੂੰ, ਪਿੰਡ ਗੰਢੂਆਂ ਭਾਈ ਮੁਗਲੂ ਵਾਲਾ, ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਧਰਤੀ। ਸੋ ਸਾਡੇ ਨਗਰ ਨੂੰ ਵੀ ਬੇਨਤੀ ਆ, ਗੰਢੂਆਂ ਨੂੰ ਵੀ ਵੱਧ ਤੋਂ ਵੱਧ ਆਪਾਂ ਵੀ ਇਸ ਦੇ ਵਿੱਚ ਵੱਡਾ ਯੋਗਦਾਨ ਪਾਈਏ ਅਤੇ ਇਕੱਠੇ ਹੋ ਕੇ ਵੱਡੀ ਪੱਧਰ 'ਤੇ ਜੋ ਵੀ ਜਿੰਨੀ ਵੀ ਮਦਦ ਹੋ ਸਕੇ ਆਪਣੇ ਨਗਰ ਵੱਲੋਂ ਵੀ ਕੀਤੀ ਜਾਵੇ, ਪਾਰਟੀਬਾਜ਼ੀ ਤੋਂ ਉੱਠ ਕੇ, ਕਿਉਂਕਿ ਸਾਡਾ ਇੱਕ ਨਗਰ ਉਹ ਨਗਰ ਆ ਜਿਹੜਾ ਇਹੋ ਜਿਹੇ ਮਸਲਿਆਂ ਦੇ ਉੱਤੇ ਇਕਜੁੱਟ ਹੋ ਕੇ ਵੱਡਾ ਯੋਗਦਾਨ ਪਾਉਂਦਾ ਗਾ। ਇਸ ਕਰਕੇ ਹੁਣ ਵੀ ਅਸੀਂ ਬੇਨਤੀ ਕਰਦੇ ਹਾਂ ਸਾਡੇ ਭਰਾਵਾਂ ਨੂੰ, ਭੈਣਾਂ ਨੂੰ, ਵੀਰਾਂ ਨੂੰ ਵੀ ਆਪਾਂ ਇਕੱਠੇ ਹੋਵੋ, ਇੱਕ ਦਿਨ ਇਕੱਠੇ ਹੋ ਕੇ ਆਪਾਂ ਹੰਭਲਾ ਮਾਰੀਏ ਤਾਂ ਕਿ ਸਾਡਾ ਗੰਢੂਆਂ ਨਗਰ ਦੇ ਵਿੱਚੋਂ ਵੀ ਕੁਛ ਨਾ ਕੁਛ ਯੋਗਦਾਨ ਪਾਇਆ ਜਾਵੇ। ਯੋਗਦਾਨ ਭਰਾਵੋ, ਆਪਾਂ ਨੇ ਜਦੋਂ ਪਾਣੀ ਉਤਰ ਚੁੱਕਿਆ, ਉਹਨਾਂ ਦੀਆਂ ਜਿਹੜੇ ਜ਼ਮੀਨਾਂ ਨੇ, ਘਰ ਨੇ, ਉਹ ਗਾਦ ਨਾਲ ਭਰ ਚੁੱਕੇ ਨੇ, ਉਹ ਤੋਂ ਵੀ ਮਦਦ ਕਰਨੀ ਬਹੁਤ ਜ਼ਰੂਰੀ ਆ। ਉਸ ਦੇ ਲਈ ਆਪਾਂ ਮਦਦ ਕਰੀਏ। ਜਿਵੇਂ ਵੀ ਸਾਡੇ ਨਗਰ ਦਾ ਸਹਿਯੋਗ ਹੋਊਗਾ, ਪੈਸਿਆਂ ਦਾ, ਕਣਕ ਦਾ, ਕਿਸੇ ਵੀ ਤਰ੍ਹਾਂ ਦਾ ਸਹਿਯੋਗ ਹੋਊਗਾ, ਤਾਂ ਮੇਰਾ ਵੀਰ ਇੱਕ ਦੂਜੇ ਤੋਂ ਅੱਗੇ ਜ਼ਰੂਰ ਆਓ। ਸਾਰੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਜਿੰਨੇ ਵੀ ਮੰਦਰ, ਮਸੀਤਾਂ, ਸਾਰੀਆਂ ਕਮੇਟੀਆਂ ਨੂੰ ਬੇਨਤੀ ਕਰਦੇ ਹਾਂ ਅਤੇ ਕਿਸਾਨ ਜਥੇਬੰਦੀਆਂ, ਕਲੱਬ, ਸਾਡੇ ਨੌਜਵਾਨ ਵੀਰ, ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਆਪਾਂ ਭਾਈ ਮੁਗਲੂ ਜੀ ਦੇ ਵਾਰਸ ਹਾਂ ਭਰਾਵੋ, ਆਪਾਂ ਪਿੱਛੇ ਨਾ ਰਹੀਏ, ਸਭ ਤੋਂ ਅੱਗੇ ਹੋ ਕੇ ਆਪਾਂ ਵੱਡਾ ਯੋਗਦਾਨ ਸਾਡੇ ਗੰਢੂਆਂ ਨਗਰ ਦੇ ਵਿੱਚੋਂ ਪਾਈਏ, ਕਿਉਂਕਿ ਗੰਢੂਆਂ ਨਗਰ ਉਹ ਆ ਜਿਹੜਾ ਦੁੱਖ ਸੁੱਖ ਦੇ ਵਿੱਚ ਖੜ੍ਹਨ ਵਾਲਾ ਨਗਰ ਆ। ਇਸ ਕਰਕੇ ਬੇਨਤੀ ਕਰਦਾ ਸਾਡੇ ਮੁਲਾਜ਼ਮ ਭਰਾਵਾਂ ਨੂੰ ਤੇ ਜਿੰਨੇ ਵੀ ਮੇਰੇ ਵੀਰ ਬਾਹਰ NRI ਵੀਰ ਨੇ ਜਾਂ ਹੋਰ ਵੀ ਆਪੋ ਆਪਦੇ ਕੰਮ ਧੰਦੇ ਕਰਦੇ ਨੇ, ਆਪਦੇ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਆਪਾਂ ਇਕੱਠੇ ਹੋ ਕੇ ਯੋਗਦਾਨ ਪਾ ਕੇ ਉਹ ਸਾਡੇ ਭਰਾਵਾਂ ਦੀ ਮਦਦ ਕਰੀਏ, ਜਿਨ੍ਹਾਂ ਦੇ ਉੱਤੇ ਪਾਣੀ ਦੇ, ਹੜ੍ਹਾਂ ਦੇ ਪਾਣੀ ਨੇ ਬਹੁਤ ਵੱਡਾ ਭਰਾਵੋ ਨੁਕਸਾਨ ਕੀਤਾ। ਲੱਖਾਂ ਦੇ ਹਿਸਾਬ ਨਾਲ ਸਾਡਾ ਝੋਨਾ ਨੁਕਸਾਨਿਆ ਗਿਆ ਤੇ ਜ਼ਮੀਨਾਂ ਦੇ ਵਿੱਚ ਗਾਦਾਂ ਭਰ ਚੁੱਕੀਆਂ ਨੇ, ਤੇ ਉਹਨਾਂ ਨੂੰ ਆਪਾਂ ਪੱਧਰ ਕਰਕੇ ਜ਼ਮੀਨਾਂ ਦੇਈਏ ਤਾਂ ਕਿ ਜਿਹੜਾ ਤੁਹਾਡਾ ਇੱਕ ਇੱਕ ਪੈਸਾ ਉਹ ਲੋੜਵੰਦਾਂ ਦੇ ਕੰਮ ਆਵੇ। ਇਸ ਲਈ ਬੇਨਤੀ ਕਰਦੇ ਹਾਂ ਭਰਾਵਾਂ ਨੂੰ, ਸਾਡੇ ਗੰਢੂਆ ਨਗਰ ਦੇ ਨੌਜਵਾਨ ਵੀਰਾਂ ਨੂੰ, ਸਾਰੇ ਜਿੰਨੇ ਵੀ ਕਲੱਬ, ਜਥੇਬੰਦੀਆਂ, ਕਮੇਟੀਆਂ, ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਤਾਂ ਕਿ ਆਪਾਂ ਇਕਜੁੱਟ ਹੋ ਕੇ, ਇਕੱਠੇ ਹੋ ਕੇ ਪਿੰਡ ਦੇ ਲੋਕ ਇੱਕ ਏਕੇ ਦੀ ਮਿਸਾਲ ਪੈਦਾ ਕਰੀਏ, ਤਾਂ ਕਿ ਆਪਾਂ ਵੱਧ ਤੋਂ ਵੱਧ ਵੱਡਾ ਯੋਗਦਾਨ ਗੰਢੂਆ ਨਗਰ ਦੇ ਵੱਲੋਂ ਪਾਇਆ ਜਾਵੇ। ਇਸ ਕਰਕੇ ਬੇਨਤੀ ਹੈ, ਕਦੋਂ ਵੀ ਆਪਣਾ ਇਕੱਠੇ ਹੋ ਕੇ ਆਪਾਂ ਇਹ ਮਸਲੇ ਦਾ ਜ਼ਰੂਰ ਹੱਲ ਕਰਨਾ ਭਰਾਵੋ, ਤਾਂ ਕਿ ਆਪਾਂ ਕਿਸੇ ਤੋਂ ਪਿੱਛੇ ਨਾ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।